ਸੁਰਭੀ ਸਵੇਰੇ ਉੱਠ ਕੇ ਹੱਥ ਮੂੰਹ ਧੋ ਕੇ ਆਪਣੇ ਮੁੰਨੇ ਨੂੰ ਦੁੱਧ ਪਿਲਾ ਰਹੀ ਸੀ। ਉਸਦਾ ਪਤੀ ਵਿਨੋਦ ਆਫ਼ਿਸ ਲਈ ਨਿਕਲ ਗਿਆ ਸੀ। ਸੱਤ ਦਿਨ ਪਹਿਲਾਂ ਹੀ ਉਸਦੀ ਡਿਲੀਵਰੀ ਹੋਈ ਸੀ ਅਤੇ ਉਹ ਕਾਫ਼ੀ ਕਮਜ਼ੋਰ ਸੀ। ਆਪਰੇਸ਼ਨ ਦੇ ਟਾਂਕਿਆਂ ਵਿੱਚ ਹਜੇ ਵੀ ਦਰਦ ਹੋ ਰਿਹਾ ਸੀ। ਡਾਕਟਰ ਨੇ ਉਸਨੂੰ ਆਰਾਮ ਕਰਨ ਲਈ ਕਿਹਾ ਸੀ। ਇਸ ਲਈ ਘਰ ਦੀ ਸਾਰੀ ਜ਼ਿੰਮੇਵਾਰੀ ਸੱਸ ਅਤੇ ਨਨਾਣ ਮਿਲ ਕੇ ਸੰਭਾਲ ਰਹੀਆਂ ਸੀ, ਪਰ ਤਾਅਨਿਆਂ ਉਲਾਹਨਿਆਂ ਨਾਲ। ਸਵੇਰੇ ਉੱਠਣ ਤੋਂ ਬਾਅਦ ਕਿਸੇ ਨੇ ਵੀ ਉਸਦੇ ਕਮਰੇ ਵਿੱਚ ਝਾਤ ਮਾਰ ਕੇ ਨਹੀਂ ਦੇਖਿਆ ਸੀ ਕਿ ਉਸਨੂੰ ਕੁਝ ਚਾਹੀਦਾ ਹੈ ਜਾਂ ਨਹੀਂ। ਸੁਰਭੀ ਵੀ ਮੰਗਣ ਵਿੱਚ ਸੰਕੋਚ ਕਰ ਰਹੀ ਸੀ ਅਤੇ ਸਿਰਫ਼ ਨਾਸ਼ਤੇ ਦੀ ਉਡੀਕ ਕਰ ਰਹੀ ਸੀ ਤਾਂ ਉਸਦੀ ਸੱਸ ਉਰਮਿਲਾ ਜੀ ਦੀ ਆਵਾਜ਼ ਆਈ। ਉਹ ਸਖ਼ਤ ਆਵਾਜ਼ ਵਿੱਚ ਬੋਲੀ, "ਬੱਸ ਇਹੋ ਦਿਨ ਦੇਖਣਾ ਬਾਕੀ ਸੀ ਸੁਰਭੀ, ਤੂੰ ਤਾਂ ਬੱਚਾ ਪੈਦਾ ਕਰਨ ਤੋਂ ਬਾਅਦ ਮਹਾਰਾਣੀ ਬਣ ਗਈ ਹੈਂ। ਕਿੰਨੀ ਸੁਸਤ ਹੋ ਗਈ ਹੈਂ। ਇਹ ਕੋਈ ਉੱਠਣ ਦਾ ਸਮਾਂ ਹੈ?" ਉਸਦੀ ਨਨਾਣ ਰੂਬੀ ਵੀ ਹੱਸਦੀ ਹੋਈ ਬੋਲੀ, "ਮਾਂ, ਭਾਬੀ ਨੂੰ ਤਾਂ ਬੱਚੇ ਦੇ ਰੂਪ ਵਿੱਚ ਬਹਾਨਾ ਮਿਲ ਗਿਆ। ਬੱਚੇ ਨੂੰ ਲੈ ਕੇ ਸਾਰਾ ਦਿਨ ਬਿਸਤਰੇ 'ਤੇ ਪਈ ਰਹਿੰਦੀ ਹੈ।" ਸੱਸ ਅਤੇ ਨਨਾਣ ਦੀਆਂ ਕੜਵੀਆਂ ਗੱਲਾਂ ਸੁਣ ਕੇ ਸੁਰਭੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਵੈਸੇ ਵੀ ਉਹ ਸਾਰੀ ਰਾਤ ਆਪਣੇ ਬੇਟੇ ਨੂੰ ਗੋਦੀ ਵਿੱਚ ਲੈ ਕੇ ਜਾਗਦੀ ਰਹਿੰਦੀ ਸੀ, ਕਿਉਂਕਿ ਉਹ ਰਾਤ ਭਰ ਰੋਂਦਾ ਸੀ। ਉਸਦਾ ਪਤੀ ਵੀ ਮਦਦ ਕਰਦਾ ਸੀ, ਪਰ ਦਿਨ ਭਰ ਆਫ਼ਿਸ ਵਿੱਚ ਕੰਮ ਕਰਕੇ ਉਹ ਵੀ ਥੱਕ ਜਾਂਦਾ ਸੀ। ਸੁਰਭੀ ਉਸਨੂੰ ਥੋੜ੍ਹੀ ਦੇਰ ਸੌਣ ਲਈ ਕਹਿ ਦਿੰਦੀ ਸੀ। ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਵੀ ਸੱਸ ਜਾਂ ਨਨਾਣ ਵਿੱਚੋਂ ਕੋਈ ਸੰਭਾਲਣ ਨਹੀਂ ਆਉਂਦਾ ਸੀ। ਉਹਨਾਂ ਨੇ ਪਹਿਲੇ ਦਿਨ ਹੀ ਕਹਿ ਦਿੱਤਾ ਸੀ, "ਅਸੀਂ ਤਾਂ ਦਿਨ ਭਰ ਦੇ ਕੰਮ ਕਰਕੇ ਥੱਕ ਜਾਂਦੀਆਂ ਹਾਂ, ਬੱਚਾ ਤਾਂ ਤੂੰ ਖ਼ੁਦ ਸੰਭਾਲ।" ਰਾਤ ਭਰ ਜਾਗਣ ਕਾਰਨ ਸੁਰਭੀ ਦੀਆਂ ਅੱਖਾਂ ਹੇਠ ਕਾਲੇ ਘੇਰੇ ਪੈ ਗਏ ਸੀ। ਅੱਖਾਂ ਲਾਲ ਅਤੇ ਸੁੱਜੀਆਂ ਹੋਈਆਂ ਸੀ। ਕਮਰ ਵਿੱਚ ਭਿਆਨਕ ਦਰਦ ਅਤੇ ਟਾਂਕਿਆਂ ਵਿੱਚ ਜਲਨ ਸੀ। ਉੱਤੋਂ ਭੁੱਖ ਨੇ ਉਸਦੀ ਹਾਲਤ ਖ਼ਰਾਬ ਕਰ ਦਿੱਤੀ ਸੀ। ਸੱਸ ਅਤੇ ਨਨਾਣ ਸਵੇਰੇ-ਸਵੇਰੇ ਤਾਅਨੇ ਮਾਰਨ ਬੈਠ ਗਈਆਂ ਸੀ। ਸੁਰਭੀ ਸੋਚਣ ਲੱਗੀ ਕਿ ਜਦੋਂ ਬੱਚੇ ਦੀ ਜ਼ਿੰਮੇਵਾਰੀ ਨਹੀਂ ਸੀ ਤਾਂ ਮੈਂ ਸਾਰੇ ਘਰ ਦੇ ਕੰਮ ਕਰਦੀ ਸੀ। ਸੱਸ ਅਤੇ ਨਨਾਣ ਨੂੰ ਕਿੰਨਾ ਆਰਾਮ ਦਿੱਤਾ। ਕੀ ਮੇਰੇ ਮੁਸ਼ਕਲ ਸਮੇਂ ਵਿੱਚ ਉਹ ਥੋੜ੍ਹਾ ਜਿਹਾ ਕੰਮ ਨਹੀਂ ਕਰ ਸਕਦੀਆਂ ਕਿ ਮੈਨੂੰ ਇੰਨੇ ਤਾਅਨੇ ਮਾਰਦੀਆਂ ਨੇ। ਇੱਕ ਔਰਤ ਹੋ ਕੇ ਵੀ ਮੇਰੀ ਤਕਲੀਫ਼ ਉਹਨਾਂ ਨੂੰ ਕਿਉਂ ਨਹੀਂ ਸਮਝ ਆ ਰਹੀ? ਤਾਂ ਸੱਸ ਦੀ ਆਵਾਜ਼ ਫਿਰ ਸੁਣਾਈ ਦਿੱਤੀ। ਉਹ ਆਪਣੀ ਬੇਟੀ ਨੂੰ ਕਹਿ ਰਹੀ ਸੀ, "ਮੈਂ ਤਾਂ ਆਪਣੀ ਡਿਲੀਵਰੀ ਤੋਂ ਸੱਤ ਦਿਨਾਂ ਵਿੱਚ ਹੀ ਖੇਤਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਅੱਜ-ਕੱਲ੍ਹ ਦੀਆਂ ਨੂੰਹਾਂ ਤਾਂ ਜਿਵੇਂ ਬੱਚਾ ਪੈਦਾ ਕਰਦੀਆਂ ਹਨ, ਜਿਵੇਂ ਕੋਈ ਵੱਡੀ ਜੰਗ ਲੜ ਕੇ ਆਈਆਂ ਹੋਣ।
ਸੁਰਭੀ ਦਾ ਗਲਾ ਭਰ ਆਇਆ, ਪਰ ਉਸ ਨੇ ਕੁਝ ਨਾ ਕਿਹਾ। ਉਸ ਦਾ ਮੁੰਨਾ ਫੇਰ ਰੋਣ ਲੱਗਾ ਤਾਂ ਉਹ ਉਸ ਨੂੰ ਚੁੱਪ ਕਰਾਉਣ ਲੱਗੀ। ਤਦੇ ਟਾਂਕਿਆਂ ਵਿੱਚ ਖਿਚਾਅ ਅਤੇ ਹਲਕੀ ਚੀਸ ਉੱਠੀ, ਪਰ ਇਹ ਦਰਦ ਸੱਸ-ਨਨਾਣ ਦੀਆਂ ਗੱਲਾਂ ਦੀ ਚੁਭਣ ਨਾਲੋਂ ਘੱਟ ਸੀ। ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਸੱਸ ਚੀਕਦੀ ਹੋਈ ਬੋਲੀ, "ਇੱਕ ਬੱਚਾ ਨਹੀਂ ਸੰਭਲਦਾ ਤੈਥੋਂ, ਸਾਰਾ ਦਿਨ ਤੇਰਾ ਬੱਚਾ ਰੋਂਦਾ ਰਹਿੰਦਾ ਹੈ। ਕੋਈ ਕੰਮ ਤਾਂ ਹੋ ਨਹੀਂ ਰਿਹਾ, ਬੱਚੇ ਦਾ ਮੂੰਹ ਤਾਂ ਬੰਦ ਕਰਵਾ।" ਸੁਰਭੀ ਸੋਚਣ ਲੱਗੀ, ਕੀ ਮੰਮੀ ਜੀ ਦੇ ਬੱਚੇ ਨਹੀਂ ਰੋਂਦੇ ਸੀ? ਉਸ ਨੇ ਹੰਝੂ ਪੂੰਝੇ ਅਤੇ ਸੋਚਿਆ, ਕੀ ਮਾਂ ਬਣਨ ਦੀ ਇਹੀ ਕੀਮਤ ਹੈ ਕਿ ਘਰ ਵਾਲੇ ਤਾਅਨੇ ਮਾਰਨ ਅਤੇ ਭੁੱਖਾ ਰੱਖਣ। ਸੱਸ ਨੂੰ ਪਤਾ ਸੀ ਕਿ ਜੇ ਨੂੰਹ ਨੂੰ ਖਾਣਾ ਨਾ ਦਿੱਤਾ ਤਾਂ ਉਹ ਵਿਨੋਦ ਨੂੰ ਫ਼ੋਨ ਕਰਕੇ ਸ਼ਿਕਾਇਤ ਕਰ ਦੇਵੇਗੀ। ਥੋੜ੍ਹੀ ਦੇਰ ਵਿੱਚ ਉਹ ਖਾਣੇ ਦੀ ਥਾਲੀ ਲੈ ਆਈ ਅਤੇ ਬੋਲੀ, "ਚਲੋ ਜਲਦੀ ਖਾ ਲਵੋ, ਤੇਰੀ ਨਨਾਣ ਬਾਰ-ਬਾਰ ਰੋਟੀਆਂ ਨਹੀਂ ਸੇਕੇਗੀ।" ਥਾਲੀ ਵਿੱਚ ਦੋ ਰੋਟੀਆਂ ਦੇਖ ਕੇ ਸੁਰਭੀ ਪਰੇਸ਼ਾਨ ਹੋ ਗਈ। ਅੱਜ-ਕੱਲ੍ਹ ਸੱਸ ਉਸ ਨੂੰ ਘੱਟ ਖਾਣਾ ਦਿੰਦੀ ਸੀ। ਥਾਲੀ ਵਿੱਚ ਮਾਣੋ ਰੋਟੀਆਂ ਨਹੀਂ, ਅਪਮਾਨ ਦੇ ਟੁਕੜੇ ਸੀ। ਉਸ ਦੀਆਂ ਅੱਖਾਂ ਫਿਰ ਭਿੱਜ ਗਈਆਂ, ਪਰ ਤੇਜ਼ ਭੁੱਖ ਕਾਰਨ ਉਸ ਨੇ ਸਿਰ ਝੁਕਾ ਕੇ ਖਾਣਾ ਖਾਣਾ ਸ਼ੁਰੂ ਕਰ ਦਿੱਤਾ। ਦੋ ਰੋਟੀਆਂ ਜਲਦੀ ਹੀ ਖ਼ਤਮ ਹੋ ਗਈਆਂ। ਸੱਸ ਵੀ ਖਾਣੇ ਲਈ ਬੈਠੀ ਸੀ। ਸੁਰਭੀ ਨੇ ਹੌਲੀ ਜਿਹੀ ਕਿਹਾ, "ਮੰਮੀ ਜੀ, ਦੋ ਰੋਟੀਆਂ ਨਾਲ ਮੇਰਾ ਪੇਟ ਨਹੀਂ ਭਰਿਆ, ਦੀਦੀ ਨੂੰ ਕਹੋ ਨਾ ਇੱਕ ਰੋਟੀ ਹੋਰ ਸੇਕ ਦੇਣ।" ਸੱਸ ਨੇ ਹਾਲ ਵਿੱਚ ਬੈਠੇ-ਬੈਠੇ ਕਿਹਾ, "ਸੁਰਭੀ, ਥੋੜ੍ਹਾ ਪਾਣੀ ਪੀ ਕੇ ਪੇਟ ਭਰ ਲੈ। ਡਿਲੀਵਰੀ ਤੋਂ ਬਾਅਦ ਜ਼ਿਆਦਾ ਖਾਵੇਂਗੀ ਤਾਂ ਭੈਂਸ ਬਣ ਜਾਵੇਂਗੀ। ਫਿਰ ਜੇ ਮੇਰੇ ਪੁੱਤ ਦਾ ਮਨ ਬਾਹਰ ਭਟਕਣ ਲੱਗਾ ਤਾਂ ਮੈਥੋਂ ਸ਼ਿਕਾਇਤ ਨਾ ਕਰੀਂ।" ਨਨਾਣ ਵੀ ਤਾਅਨਾ ਮਾਰਦੀ ਹੋਈ ਬੋਲੀ, "ਹਾਂ ਭਾਬੀ, ਤੁਸੀਂ ਆਪਣਾ ਮੋਟਾ ਪੇਟ ਦੇਖਿਆ? ਤੁਹਾਨੂੰ ਖਾਣ-ਪੀਣ 'ਤੇ ਕੰਟਰੋਲ ਕਰਨਾ ਚਾਹੀਦਾ ਹੈ।" ਸੁਰਭੀ ਹੈਰਾਨ ਹੋ ਕੇ ਬੋਲੀ, "ਦੀਦੀ, ਮੈਂ ਹੁਣੇ ਮਾਂ ਬਣੀ ਹਾਂ। ਮੁੰਨੇ ਨੂੰ ਦੁੱਧ ਵੀ ਪਿਲਾਉਣਾ ਪੈਂਦਾ ਹੈ। ਇਸ ਨਾਲ ਭੁੱਖ ਜ਼ਿਆਦਾ ਲੱਗਦੀ ਹੈ। ਮੈਂ ਆਪਣੇ ਫਿਗਰ ਬਾਰੇ ਨਹੀਂ, ਸਿਹਤ ਬਾਰੇ ਸੋਚ ਰਹੀ ਹਾਂ। ਨਹੀਂ ਤਾਂ ਮੈਂ ਕਮਜ਼ੋਰ ਹੋ ਜਾਵਾਂਗੀ, ਫਿਰ ਘਰ ਦੇ ਕੰਮ ਕਿਵੇਂ ਕਰਾਂਗੀ?" ਸੱਸ ਬੋਲੀ, "ਸੁਰਭੀ, ਤੂੰ ਤਾਂ ਕੋਈ ਕੰਮ ਕਰਦੀ ਨਹੀਂ, ਫਿਰ ਜ਼ਿਆਦਾ ਖਾਣ ਦੀ ਕੀ ਲੋੜ?" ਸੁਰਭੀ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਉਸ ਨੇ ਚੁੱਪਚਾਪ ਮੋਬਾਈਲ ਕੱਢਿਆ ਅਤੇ ਵਿਨੋਦ ਨੂੰ ਫ਼ੋਨ ਕਰਕੇ ਉਡੀਕ ਕਰਨ ਲੱਗੀ। ਵਿਨੋਦ ਨੇ ਫ਼ੋਨ ਚੱਕਿਆ ਤਾਂ ਸੁਰਭੀ ਨੇ ਸੱਸ ਨੂੰ ਫਿਰ ਕਿਹਾ, "ਮੰਮੀ ਜੀ, ਦੋ ਰੋਟੀਆਂ ਨਾਲ ਪੇਟ ਨਹੀਂ ਭਰਿਆ, ਪਲੀਜ਼ ਦੀਦੀ ਨੂੰ ਕਹੋ ਇੱਕ ਰੋਟੀ ਹੋਰ ਦੇ ਦੇਵੇ।"
ਸੱਸ ਗੁੱਸੇ ਵਿੱਚ ਬੋਲੀ, "ਤੈਨੂੰ ਸਮਝ ਨਹੀਂ ਆਉਂਦੀ, ਜ਼ਿਆਦਾ ਖਾਵੇਂਗੀ ਤਾਂ ਮੋਟੀ ਹੋ ਜਾਵੇਂਗੀ, ਫਿਰ ਤੇਰਾ ਪਤੀ ਸੌਂਤਨ ਲੈ ਆਵੇਗਾ ਤਾਂ ਮੈਨੂੰ ਨਾ ਕਵੀਂ।" ਵਿਨੋਦ ਹੈਰਾਨੀ ਨਾਲ ਮਾਂ ਦੀਆਂ ਗੱਲਾਂ ਸੁਣ ਰਿਹਾ ਸੀ। ਸੁਰਭੀ ਤੜਫ਼ਦੀ ਹੋਈ ਬੋਲੀ, "ਮੰਮੀ ਜੀ, ਇਹ ਕਿਹੋ ਜਿਹੀਆਂ ਗੱਲਾਂ? ਕੀ ਇੱਕ ਔਰਤ ਇਹ ਸੋਚੇਗੀ ਕਿ ਜ਼ਿਆਦਾ ਖਾਵਾਂਗੀ ਤਾਂ ਮੇਰਾ ਪਤੀ ਬਾਹਰ ਭਟਕੇਗਾ?" ਨਨਾਣ ਗੁੱਸੇ ਵਿੱਚ ਚੀਕੀ, "ਭਾਬੀ, ਥੋੜ੍ਹੀ ਭੁੱਖੀ ਰਹਿ ਲਵੇਂਗੀ, ਮਰ ਨਹੀਂ ਜਾਵੇਂਗੀ। ਮੈਂ ਹੁਣ ਰੋਟੀ ਨਹੀਂ ਸੇਕਣੀ, ਜਲਦੀ ਰਸੋਈ ਸੰਭਾਲੋ, ਜਿੰਨਾ ਖਾਣਾ ਹੈ ਖਾਓ।" ਸੁਰਭੀ ਚੁੱਪ ਹੋ ਗਈ। ਵਿਨੋਦ ਦੀਆਂ ਅੱਖਾਂ ਵਿੱਚ ਨਮੀ ਸੀ। ਉਸ ਨੂੰ ਮਾਂ, ਭੈਣ 'ਤੇ ਪੂਰਾ ਭਰੋਸਾ ਸੀ, ਪਰ ਅੱਜ ਉਨ੍ਹਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਸੀ। ਉਸ ਨੇ ਫ਼ੋਨ ਕੱਟਿਆ ਤੇ ਹਾਫ਼ ਡੇ ਲੈ ਕੇ ਘਰ ਨੂੰ ਨਿਕਲ ਪਿਆ। ਸੁਰਭੀ ਨੇ ਵੀ ਸੱਸ-ਨਨਾਣ ਨੂੰ ਕੁਝ ਨਾ ਕਿਹਾ। ਉਹ ਸਿਰਫ਼ ਵਿਨੋਦ ਨੂੰ ਸੱਚ ਦੱਸਣਾ ਚਾਹੁੰਦੀ ਸੀ। ਅੱਧੇ ਘੰਟੇ ਵਿੱਚ ਦਰਵਾਜ਼ੇ ਦੀ ਘੰਟੀ ਵੱਜੀ। ਰੂਬੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਵਿਨੋਦ ਨੂੰ ਦੇਖ ਕੇ ਹੈਰਾਨ ਹੋਈ, "ਵੀਰੇ, ਤੁਸੀਂ ਇਸ ਵੇਲੇ?" ਵਿਨੋਦ ਨੇ ਉਸਨੂੰ ਗੁੱਸੇ ਨਾਲ ਦੇਖਿਆ। ਰਸੋਈ ਵਿੱਚ ਜਾ ਕੇ ਆਟਾ ਗੁੰਨ੍ਹਿਆ, ਦੋ ਰੋਟੀਆਂ ਸੇਕੀਆਂ ਅਤੇ ਸਬਜ਼ੀ ਲਈ ਅਤੇ ਸੁਰਭੀ ਲਈ ਲੈ ਗਿਆ। ਸੁਰਭੀ ਨੇ ਪਤੀ ਨੂੰ ਦੇਖ ਕੇ ਸਿਸਕਾਣਾ ਸ਼ੁਰੂ ਕਰ ਦਿੱਤਾ। ਵਿਨੋਦ ਨੇ ਉਸਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਇਆ। ਖਾਣਾ ਖਵਾਉਣ ਤੋਂ ਬਾਅਦ ਵਿਨੋਦ ਨੇ ਗੁੱਸੇ ਵਿੱਚ ਮਾਂ ਨੂੰ ਬੁਲਾਇਆ, "ਮਾਂ, ਤੁਸੀਂ ਘਰ ਵਿੱਚ ਹੋ ਤਾਂ ਇਹ ਸਭ ਕੀ ਹੋ ਰਿਹਾ ਹੈ? ਮੇਰੀ ਪਤਨੀ ਨੂੰ ਖਾਣੇ-ਪੀਣੇ ਵਿੱਚ ਕਮੀ ਕਿਉਂ? ਕੀ ਤੁਸੀਂ ਉਸ ਨੂੰ ਇਨਸਾਨ ਨਹੀਂ ਸਮਝਦੇ? ਤੁਸੀਂ ਕਿਹਾ ਸੀ ਕਿ ਜੇ ਉਹ ਜ਼ਿਆਦਾ ਖਾਵੇਗੀ ਤਾਂ ਮੋਟੀ ਹੋ ਜਾਵੇਗੀ ਅਤੇ ਮੈਂ ਬਾਹਰ ਭਟਕਾਂਗਾ। ਕੀ ਤੁਹਾਨੂੰ ਮੇਰੀ ਪਰਵਰਿਸ਼ 'ਤੇ ਭਰੋਸਾ ਨਹੀਂ? ਕੀ ਮੈਂ ਅਜਿਹਾ ਇਨਸਾਨ ਹਾਂ, ਜੋ ਸਿਰਫ਼ ਪਤਨੀ ਦੇ ਸਰੀਰ ਨਾਲ ਪਿਆਰ ਕਰਦਾ ਹਾਂ?" ਉਸਦੀ ਮਾਂ ਹੈਰਾਨ ਰਹਿ ਗਈ। ਵਿਨੋਦ ਨੇ ਗੁੱਸੇ ਵਿੱਚ ਕਿਹਾ, "ਅੱਜ ਤੋਂ ਜੇ ਮੇਰੀ ਪਤਨੀ ਨੂੰ ਭੁੱਖਾ ਰੱਖਿਆ ਤਾਂ ਮੈਂ ਉਸਨੂੰ ਲੈ ਕੇ ਘਰ ਛੱਡ ਦਿਆਂਗਾ। ਨੌਕਰਾਣੀ ਰੱਖਾਂਗਾ ਜੋ ਇਮਾਨਦਾਰੀ ਨਾਲ ਖਾਣਾ ਖਵਾਵੇਗੀ।" ਮਾਂ ਅਤੇ ਭੈਣ ਦੀਆਂ ਨਜ਼ਰਾਂ ਝੁਕ ਗਈਆਂ, ਕਿਉਂਕਿ ਘਰ ਦਾ ਸਾਰਾ ਖ਼ਰਚ ਵਿਨੋਦ ਹੀ ਚਲਾਉਂਦਾ ਸੀ। ਸੁਰਭੀ ਨੂੰ ਉਮੀਦ ਜਾਗੀ ਕਿ ਉਸ ਦਾ ਪਤੀ ਉਸ ਨਾਲ ਹੈ। ਵਿਨੋਦ ਨੇ ਕਿਹਾ, "ਉਹ ਭੁੱਖੀ ਰਹੇਗੀ ਅਤੇ ਅਸੀਂ ਪੇਟ ਭਰ ਕੇ ਖਾਵਾਂਗੇ? ਇਹ ਕਿਵੇਂ ਹੋ ਸਕਦਾ? ਜੇ ਉਸ ਦਾ ਸਰੀਰ ਕਮਜ਼ੋਰ ਹੋਇਆ ਤਾਂ ਜੀਵਨ ਭਰ ਕਮਜ਼ੋਰ ਰਹੇਗੀ।" ਪਰ ਸੱਸ-ਨਨਾਣ ਦੇ ਵਿਵਹਾਰ ਵਿੱਚ ਕੋਈ ਬਦਲਾਅ ਨਾ ਆਇਆ।
ਵਿਨੋਦ ਦੇ ਸਾਹਮਣੇ ਉਹ ਚੁੱਪ ਰਹਿੰਦੀਆਂ, ਪਰ ਉਸ ਦੇ ਜਾਣ ਤੋਂ ਬਾਅਦ ਤਾਅਨੇ ਮਾਰਦੀਆਂ। ਵਿਨੋਦ ਸੁਰਭੀ ਨੂੰ ਆਪਣੀਆਂ ਅੱਖਾਂ ਸਾਹਮਣੇ ਖਾਣਾ ਖਵਾ ਕੇ ਜਾਂਦਾ। ਪਰ ਜਦੋਂ ਸੁਰਭੀ ਨੇ ਦੱਸਿਆ ਕਿ ਉਸ ਦੀ ਪਿੱਠ ਪਿੱਛੇ ਤਾਅਨੇ ਮਾਰੇ ਜਾਂਦੇ ਹਨ ਤਾਂ ਵਿਨੋਦ ਨੇ ਟਰਾਂਸਫਰ ਕਰਵਾ ਲਿਆ। ਪ੍ਰਮੋਸ਼ਨ ਨਾਲ ਉਹ ਪਤਨੀ ਅਤੇ ਬੱਚੇ ਨੂੰ ਲੈ ਕੇ ਦੂਜੇ ਸ਼ਹਿਰ ਚਲਾ ਗਿਆ। ਮਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਵਿਨੋਦ ਨਹੀਂ ਰੁਕਿਆ। ਉਹ ਦੂਰੋਂ ਮਾਂ ਅਤੇ ਭੈਣ ਦੀ ਜ਼ਿੰਮੇਵਾਰੀ ਨਿਭਾਉਂਦਾ, ਪਰ ਪਤਨੀ ਨੂੰ ਅਜਿਹੇ ਮਾਹੌਲ ਵਿੱਚ ਨਹੀਂ ਛੱਡਣਾ ਚਾਹੁੰਦਾ ਸੀ। ਵਿਨੋਦ ਨੇ ਸਹੀ ਫੈਸਲਾ ਲਿਆ। ਪਰ ਕੁਝ ਲੋਕ ਪਤਨੀ ਨਾਲ ਗਲਤ ਹੁੰਦਾ ਵੇਖ ਕੇ ਵੀ ਫਰਜ਼ ਅਤੇ ਜ਼ਿੰਮੇਵਾਰੀ ਨਾਂ 'ਤੇ ਉਸਨੂੰ ਨਰਕ ਵਿੱਚ ਛੱਡ ਦਿੰਦੇ ਹਨ। ਪਰ ਸਵਾਲ ਇਹ ਹੈ, ਜੋ ਗਲਤ ਕਰਦੇ ਹਨ, ਕੀ ਉਨ੍ਹਾਂ ਪ੍ਰਤੀ ਪੂਰੀ ਇਮਾਨਦਾਰੀ ਨਾਲ ਫਰਜ਼ ਨਿਭਾਉਣਾ ਚਾਹੀਦਾ ਹੈ? ਪਰ ਵਿਨੋਦ ਇੱਕ ਸੰਸਕਾਰੀ ਬੇਟਾ ਸੀ, ਇਸ ਲਈ ਉਸਨੇ ਸਾਰਿਆਂ ਦੇ ਪ੍ਰਤੀ ਫਰਜ਼ ਨਿਭਾਏ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।